ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨਸ ਤੇ ਵੇਖ ਰਹੇ ਹੋ, ਇਹ ਕੋਈ ਪਾਰਲਰ ਦੀਆਂ ਨਹੀਂ ਬਲਕਿ ਇੱਕ ਸਕੂਲ ਦੀਆਂ ਨੇ। ਜੀ ਹਾਂ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਵੀ ਇੱਕ ਵਾਰ ਜ਼ਰੂਰ ਹੈਰਾਨ ਹੋਵੋਗੇ ਕਿ ਸਕੂਲ ਦੇ ਵਿੱਚ ਇਹ ਕੁਝ ਕੀ ਹੋ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਸਕੂਲ ਦੇ ਵਿੱਚ ਇੱਕ ਚੌਂਕੀਦਾਰ ਨੇ ਸਕੂਲ ਨੂੰ ਪਾਰਲਰ ਬਣਾ ਰਿਹਾ ਤੇ ਵਿਦਿਆਰਥਣਾਂ ਨੂੰ ਪਾਰਲਰ 'ਚ ਕੰਮ ਕਰਨ ਵਾਲੀਆਂ ਕੁੜੀਆਂ। ਜੀ ਹਾਂ, ਇੱਕ ਚੌਂਕੀਦਾਰ ਜਿਹੜਾ ਹੈ, ਉਹ ਸਕੂਲੀ ਵਿਦਿਆਰਥਣਾਂ ਤੋਂ ਆਪਣਾ ਫੇਸ਼ੀਅਲ ਕਰਵਾ ਰਿਹਾ ਹੈ ਤੇ ਉਸ ਤੋਂ ਬਾਅਦ ਉਹਨਾਂ ਨਾਲ ਡਾਂਸ ਕਰਦਾ ਵੀ ਨਜ਼ਰ ਆਉਂਦਾ ਹੈ। ਤੇ ਇਹ ਵੀ ਗੱਲਾਂ ਜਿਹੜੀਆਂ ਨੇ ਕਹੀਆਂ ਜਾ ਰਹੀਆਂ ਨੇ ਕਿ ਉਹ ਸਕੂਲੇ ਵਿਦਿਆਰਥਣਾਂ ਦੇ ਫੋਨ ਦੇ ਵਿੱਚ ਜਿਹੜੀਆਂ ਗਲਤ ਵੀਡੀਓਜ਼ ਨੇ ਉਹ ਵੀ ਵੇਖਦਾ ਸੀ। ਇਹ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਤੇ ਇਹ ਹੈਰਾਨ ਕਰ ਦੇਣ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਯੂਪੀ ਦੇ ਇੱਕ ਸਕੂਲ ਦੀ ਇੱਕ ਵੀਡੀਓ ਹੈ, ਸ਼ਾਮਲੀ ਇਲਾਕੇ ਦੇ ਵਿੱਚ ਇੱਕ ਸਕੂਲ ਹੈ ਜਿੱਥੋਂ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਜਿੱਦਾਂ ਹੀ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹ ਅੱਗੇ ਡਿਪਾਰਟਮੈਂਟ ਤੱਕ ਵੀ ਪਹੁੰਚ ਜਾਂਦੀ ਹੈ ਤੇ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੀ ਕਾਰਵਾਈ ਵੀ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਅਜਿਹੀ ਵੀਡੀਓ ਵੇਖ ਹਰ ਕੋਈ ਹੈਰਾਨ ਹੈ ਕਿ ਕਿਸ ਤਰੀਕੇ ਦੇ ਨਾਲ ਅਜਿਹਾ ਕੁਝ ਸਕੂਲਾਂ ਦੇ ਵਿੱਚ ਕੀਤਾ ਜਾ ਰਿਹਾ ਹੈ, ਕਿਸ ਤਰੀਕੇ ਦੇ ਨਾਲ ਇਸ ਚੌਂਕੀਦਾਰ ਦੇ ਹੌਸਲਾ ਇੰਨਾ ਕੁ ਜ਼ਿਆਦਾ ਸੀ ਕਿ ਸਕੂਲ ਦੇ ਅੰਦਰ ਹੀ ਸਕੂਲੀ ਵਿਦਿਆਰਥਣਾਂ ਤੋਂ ਆਪਣਾ ਫੇਸ਼ੀਅਲ ਕਰਵਾ ਰਿਹਾ ਸੀ, ਉਹਨਾਂ ਦੇ ਨਾਲ ਡਾਂਸ ਕਰ ਰਿਹਾ ਸੀ। ਤੇ ਕੁਝ ਵੀਡੀਓਜ਼ ਦੇ ਵਿੱਚ ਸਕੂਲੀ ਵਿਦਿਆਰਥਣਾਂ ਜਿਹੜੀਆਂ ਨੇ ਉਹ ਸਕੂਲ ਦੇ ਵਿੱਚ ਝਾੜੂ ਲਗਾਉਂਦੀਆਂ ਹੋਈਆਂ ਵੀ ਨਜ਼ਰ ਆਉਂਦੀਆਂ ਨੇ।